ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Amrit tailor Sivian ਦੇ ਵਿੱਚ। ਸਭ ਤੋਂ ਬਾ ਪਹਿਲਾਂ ਮੈਂ ਆਪਣੇ ਬਾਰੇ ਦੱਸ ਦਿਆਂ ਵੀ ਜਿਹੜਾ ਸਾਡਾ ਪਿੰਡ ਆ, ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦੇ ਰਹਿਣ ਵਾਲੇ ਆ। ਤੇ ਅੱਜ ਜਿਹੜਾ ਆਪਾਂ ਟੌਪਿਕ ਲੈ ਕੇ ਆਏ ਆ, ਉਹ ਕੁੜਤੇ ਪਜਾਮੇ ਦਾ ਹੀ ਆ, ਹਨਾ। ਆਪਾਂ ਜਿਹੜਾ ਕੁੜਤਾ ਪਜਾਮਾ ਕੱਟਣ ਲੱਗੇ ਆ, ਉਹ ਬੋਡੀ ਤੋਂ ਨਾਪ ਲੈਤਾ ਹੋਇਆ। ਮੈਂ ਤੁਹਾਨੂੰ ਇੱਕ ਵਾਰੀ ਨਾਪ ਬਾਰੇ ਦੱਸ ਦਿਆਂ ਵੀ ਜਿਹੜਾ ਇਹਨਾਂ ਦਾ ਨਾਪ ਆ, ਉਹ ਕੁੜਤੇ ਦੀ ਲੰਬਾਈ ਸਾਢੇ ਬਿਆਲੀ ਇੰਚ ਆ। ਜਿਹੜੀ ਕੁੜਤੇ ਦੀ ਲੰਬਾਈ ਆ, ਉਹ ਸਾਢੇ ਬਿਆਲੀ ਇੰਚ ਆ। ਬਾਂਹ ਹੈਗੀ ਸਾਢੇ ਦਸ, ਬਾਂਹ ਦੀ ਮੂਹਰੀ ਸਾਢੇ ਤੇਰ੍ਹਾਂ, ਤੀਰਾ ਹੈਗਾ ਉੱਨੀ ਇੰਚ, ਛਾਤੀ ਪੂਰੀ ਪੂਰੀ ਅਠੱਤੀ ਆ ਅਤੇ ਕਮਰ ਹੈਗੀ ਤੇਈ ਇੰਚ, ਹਿੱਪ ਹੈਗੀ ਸਾਢੇ ਤੇਈ, ਫਰੰਟ ਨੌ, ਗੀਜਾ ਇੱਕ ਅਤੇ ਕਾਲਰ ਹੈਗਾ ਸਤਾਰਾਂ। ਕੂਹਣੀ ਤਾਂ ਨਹੀਂ ਲਿਖੀ ਕਿਉਂਕਿ ਬਾਂਹ ਇਹਨਾਂ ਦੀ ਅੱਧੀ ਆ। ਆਜੋ ਹੁਣ ਮੈਂ ਤੁਹਾਨੂੰ ਪਜਾਮਾ ਦਿਖਾ ਦਿਆਂ। ਦੇਖੋ ਪਜਾਮਾ ਕਿੰਨਾ, ਸਾਢੇ ਤਰਤਾਲੀ ਲੰਬਾਈ ਆ ਪਜਾਮੇ ਦੀ, ਮੂਹਰੀ ਕਿੰਨੀ ਆ ਸਾਢੇ ਸਤਾਰਾਂ ਇੰਚ, ਪੱਟ ਕਿੰਨਾ ਉਨੱਤੀ ਇੰਚ, ਉਨੱਤੀ ਦਾ ਅੱਧ ਕਿੰਨਾ ਹੋ ਗਿਆ ਸਾਢੇ ਚੌਦਾਂ। ਤਾਂ ਆਜੋ ਆਪਾਂ ਕੁੜਤਾ ਪਜਾਮਾ ਲੱਗੇ ਆ ਕੱਟਣ। ਠੀਕ ਆ, ਕੱਪੜਾ ਆਪਣੇ ਕੋਲ ਜਿਹੜਾ ਹੈਗਾ ਉਹ ਸਾਢੇ ਪੰਜ ਮੀਟਰ ਆ। ਸਭ ਤੋਂ ਪਹਿਲਾਂ ਮੈਂ ਕੱਪੜੇ ਮਿਣਦਾ ਹੁੰਦਾ ਕਿੰਨਾ, ਜੇ ਕੱਪੜੇ 'ਚ ਪੁੱਟ ਸਿੱਧ ਹੁੰਦੀ ਆ ਉਹ ਵੀ ਚੈੱਕ ਕਰ ਲਿਆ ਕਰੋ। ਵੈਸੇ ਇਹਦੇ ਵਿੱਚ ਪੁੱਟ ਸਿੱਧ ਹੈ ਨਹੀਂ ਜੀ। ਹਾਂ, ਹੁਣ ਆਪਾਂ ਜਿਵੇਂ ਲੰਬਾਈ ਨੇ ਸਾਢੇ ਬਿਆਲੀ ਹੈ ਨਾ, ਤਾਂ ਆਪਾਂ ਲਾਵਾਂਗੇ ਸਾਢੇ ਤਰਤਾਲੀ ਇੰਚ, ਇੱਕ ਇੰਚ ਵੱਧ ਲਾ ਲਾਂਗੇ ਕਿਉਂਕਿ ਕੱਪੜਾ ਆਪਣੇ ਕੋਲ ਖੁੱਲ੍ਹਾ ਡੁੱਲ੍ਹਾ ਹੈਗਾ। ਚਾਕ ਮੈਂ ਅੱਜ ਕਈ ਭੈਣਾਂ ਦੇ ਕਮੈਂਟ ਆਉਂਦੇ ਆ ਬਈ ਜਿਹੜੇ ਤੁਸੀਂ ਪੈਨਸਲ ਦੇ ਨਾਲ ਨਿਸ਼ਾਨ ਲਾਉਣੇ ਉਹ ਦੀਂਹਦੇ ਨਹੀਂ। ਫਿਰ ਮੈਂ ਸੋਚਿਆ ਵੀ ਚਾਕ ਆਪਾਂ ਥੋੜ੍ਹਾ ਲਾਵਾਂਗੇ, ਪਰ ਲਾਵਾਂਗੇ ਰੰਗਦਾਰ ਹੀ, ਹੈ ਨਾ। ਆ ਜੋ ਮੈਂ ਇਹਨੂੰ ਕੱਟਣ ਲੱਗਿਆ, ਤੁਸੀਂ ਰੰਗਦਾਰ ਚਾਕ ਨਹੀਂ ਲਾਉਣਾ, ਹੈ ਨਾ, ਕਿਉਂਕਿ ਜੇ ਤੁਸੀਂ ਰੰਗਦਾਰ ਚਾਕ ਲਾਓਗੇ ਤਾਂ ਇਹ ਚਾਕ ਨਾ ਫੈਲ ਜਾਂਦਾ ਬਾਅਦ ਦੇ ਵਿੱਚ ਧੋਣ ਤੋਂ ਬਾਅਦ ਕਈ ਵਾਰੀ, ਉਹ ਚੀਜ਼ ਦਾ ਧਿਆਨ ਰੱਖਣਾ ਆਪਣੇ। ਸਾਢੇ ਲੰਬਾ ਬਿਆਲੀ ਲੰਬਾਈ ਆ, ਆਪਾਂ ਲਾਵਾਂਗੇ ਸਾਢੇ ਤਰਤਾਲੀ ਤੇ। ਇਹ ਆ ਲਓ, ਇੱਥੇ ਮੈਂ ਟੱਕ ਲਾ ਲਿਆ ਸਾਢੇ ਤਰਤਾਲੀ ਤੇ। ਹੁਣ ਆਪਾਂ ਸਾਢੇ ਤਰਤਾਲੀ ਦਾ ਪੀਸ ਲਾਵਾਂਗੇ ਇਸ ਤਰ੍ਹਾਂ। ਜਿਹੜੇ ਜਿਹੜੇ ਚੀਜ਼ਾਂ ਸਮਝ ਆਉਂਦੀ ਹੈ ਤਾਂ ਵੀ ਦੱਸਿਆ ਕਰੋ, ਜਿਹੜੀ ਚੀਜ਼ਾਂ ਸਮਝ ਨਹੀਂ ਆਉਂਦੀ ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਕਮੈਂਟ ਕਰਿਆ ਕਰੋ ਵੀ ਆਹ ਚੀਜ਼ ਦੀ ਹਜੇ ਸਾਨੂੰ ਬਈ ਸਮਝ ਨਹੀਂ ਲੱਗੀ। ਅਤੇ ਬਾਕੀ ਜਿਹੜੇ ਭਰਾ ਜਾਂ ਭੈਣਾਂ ਨਵੇਂ ਆ ਚੈਨਲ 'ਤੇ, ਜ਼ਰੂਰ ਉਹ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਤਾਂ ਕਿ ਆਉਣ ਵਾਲੀ ਕੋਈ ਵੀਡੀਓ ਜਿਹੜੀ ਤੁਹਾਡੇ ਤੋਂ ਮਿਸ ਨਾ ਹੋਵੇ। ਹਾਂ, ਕੱਪੜਾ ਆਪਾਂ ਇਸ ਤਰ੍ਹਾਂ ਸੈੱਟ ਕਰ ਲੈਣਾ ਤਾਂ ਨੂੰ ਚੱਕ ਕੇ। ਲਓ ਜੀ, ਹੁਣ ਇਹਨੂੰ ਕੱਟ ਕੇ ਲੈ ਕੇ ਜਾਣਾ ਆਪਾਂ ਉਧਰ ਨੂੰ, ਨਾ ਕਿ ਕੈਂਚੀ ਫੇਰ ਕੇ, ਹਨਾ। ਇਹ ਇਸ ਤਰ੍ਹਾਂ ਕੱਟ ਕੇ ਲੈ ਕੇ ਆਉਣਾ ਬਿਲਕੁਲ ਆਰਾਮ ਦੇ ਨਾਲ। ਕੈਂਚੀ ਜਿਹੜੀ ਹੁੰਦੀ ਆ ਉਹਨੂੰ ਲਵਾ ਲਿਆ ਕਰੋ ਟਾਈਮ ਸਿਰ, ਮਹੀਨੇ ਦੇ ਵਿੱਚ ਇੱਕ ਵਾਰੀ ਜ਼ਰੂਰ ਲਵਾਇਆ ਕਰੋ। ਆਹ ਲਓ, ਆਪਾਂ ਕੱਪੜਾ ਬਾਕੀ ਸਾਰਾ ਸਾਈਡ 'ਤੇ ਕਰ ਦਾਂਗੇ।
ਹੁਣ ਆਹ ਕੱਪੜਾ ਆਪਣੇ ਕੋਲ ਦੂਹਰਾ ਹੈਗਾ ਹਨਾ, ਆਹ ਦੇਖੋ ਆਹ ਦੂਹਰਾ, ਇਹਨੂੰ ਮੈਂ ਇੱਕ ਵਾਰੀ ਫਿਰ ਫੋਲਡ ਕਰ ਲਿਆ। ਹੁਣ ਆਪਣੇ ਕੋਲ ਕਿੰਨਾ ਹੋ ਗਿਆ ਕੱਪੜਾ, ਚੌੜਾ ਹੋ ਗਿਆ। ਹੁਣ ਆਪਾਂ ਇਹਨੇ ਛਾਤੀ ਦੇ ਹਿਸਾਬ ਦੇ ਨਾਲ ਨਹੀਂ ਚੱਲਣਾ, ਕਿਉਂਕਿ ਇਹ ਨਾਪ ਤੋਂ ਕੱਪੜਾ ਖੁੱਲ੍ਹਾ ਪਾ ਰਹੇ ਆ, ਤਾਂ ਕਰਕੇ ਆਪਾਂ ਇਹਨੇ ਛਾਤੀ ਤੋਂ ਛੱਡ ਕੇ ਹਿੱਪ ਨੂੰ ਦੇਖਾਂਗੇ। ਹਿੱਪ ਨੂੰ ਦੇਖ ਕੇ ਆਪਣਾ ਘੇਰ ਕਿੰਨਾ ਬਣੂਗਾ, ਸਾਢੇ ਚੌਵੀ। ਹਿੱਪ ਕਿੰਨੀ ਹੈ ਤਿਆਰ, ਸਾਢੇ ਤੇਈ। ਕੱਛਾਂ ਚੋਂ ਕਿੰਨਾ ਇਹ ਤਿਆਰ, ਸਾਢੇ ਤੇਈ। ਤਾਂ ਆਪਾਂ ਕਿੰਨਾ ਰੱਖਾਂਗੇ, ਸਾਢੇ ਚੌਵੀ। ਆ ਲਓ, ਇੱਥੇ ਰੱਖਾਂਗੇ ਆਪਾਂ ਸਾਢੇ ਚੌਵੀ। ਰੰਗਦਾਰ ਚਾਕ ਮੈਂ ਤੁਹਾਡੇ ਕਹਿਣ ਤੇ ਲਾ ਰਿਹਾ, ਪਰ ਲਾਉਂਗਾ ਥੋੜ੍ਹਾ ਹੀ। ਆ ਲਓ, ਜਿੰਨਾ ਕੁ ਕਟਾਈ ਦੇ ਵਿੱਚ ਵਿੱਚ ਨਿਕਲ ਜੇ ਬਾਹਰ ਹਨਾ, ਅੰਦਰ ਕਿਤੇ ਦਿਸੇ ਨਾ। ਦਿਸ ਰਿਹਾ ਨਿਸ਼ਾਨ ਕੈਮਰੇ ਵਿੱਚ ਆ ਰਹੇ ਆ। ਇਹ ਆ ਲਓ, ਕੰਨੀ ਆਪਾਂ ਪਹਿਲਾਂ ਕੱਢ ਦੇਣੀ ਹੈ ਜੀ, ਠੀਕ ਹੈ ਜੀ। ਕੰਨੀ ਨੂੰ ਆਪਾਂ ਸਾਈਡ ਤੇ ਸਿੱਟਾਂਗੇ। ਡਸਟਬੀਨ ਦੇ ਵਿੱਚ ਪਾਇਆ ਕਰੋ ਲੀਰਾਂ, ਇਹ ਨਹੀਂ ਹੈ ਵੀ ਪਾਸੇ ਆਸੇ ਖਿਲਾਰਨੀਆਂ ਆਪਾਂ ਨੇ। ਜਿਹੜੀਆਂ ਭੈਣਾਂ ਕੰਮ ਕਰਨ ਦਾ ਸ਼ੌਂਕ ਰੱਖਦੀਆਂ, ਉਹ ਇੱਕ ਡਸਟਬੀਨ ਜ਼ਰੂਰ ਕੋਲੇ ਨਾ ਜ਼ਰੂਰ ਰੱਖਿਆ ਕਰੋ, ਤਾਂ ਕਿ ਚਾਰ ਚੁਫੇਰੇ ਵੀ ਸਫਾਈ ਰਹੇ ਆਪਣੀ। ਆਹ ਜਿਹੜਾ ਕੱਪੜਾ ਬਚਿਆ ਆਪਣੇ ਕੋਲੇ ਹੈ ਨਾ, ਕੁੜਤੇ ਨਾਲ ਲਿਆ ਪੀਸ ਆ, ਜੇ ਚੌੜਾ ਹੁੰਦਾ ਨਾਲਾ ਇਹਦੇ ਵਿੱਚੋਂ ਕੱਢਿਆ ਕਰੋ ਲੰਮਾ, ਨਾਲ ਇਹਦੇ ਵਿੱਚ ਇੱਕ ਜੋੜ ਹੋਣਾ ਹੀ ਚਾਹੀਦਾ ਬਸ, ਬਾਹਲੇ ਜੋੜ ਨਹੀਂ ਹੋਣੇ ਚਾਹੀਦੇ। ਇਹ ਆਹ ਲਓ, ਮੈਂ ਨਾਲ ਨਾਲ ਨਾਲਾ ਵੀ ਕੱਟਤਾ। ਹੁਣ ਆਪਾਂ ਆਹ ਸਾਰਾ ਪੀਸ ਅੱਡ ਰੱਖ ਦਾਂਗੇ ਸਾਈਡ 'ਤੇ। ਇਸੇ ਕੱਪੜੇ ਨੂੰ ਆਪਾਂ ਦੁਬਾਰੇ ਫਿਰ ਦੂਹਰਾ ਕਰ ਲਿਆ ਚੌਰੇ ਤੋਂ, ਉਵੇਂ ਵਿਛਾ ਲਾਂਗੇ। ਕੱਪੜੇ ਵਿੱਚ ਬਹੁਤ ਵਧੀਆ ਕੱਪੜਾ, ਕੋਈ ਕਾਨ ਨਹੀਂ ਇਹਦੇ ਵਿੱਚ। ਇਹ ਆਹ ਲੜਾਂ ਨੂੰ ਆਪਾਂ ਸੈੱਟ ਕਰ ਲਾਂਗੇ ਇੱਕੋ ਜਿਹਾ ਕਰਕੇ ਇਸ ਤਰ੍ਹਾਂ। ਲਓ ਜੀ, ਇਹਨੂੰ ਆਪਾਂ ਤੁਹਾਡੇ ਵਾਲੇ ਪਾਸੇ ਨੂੰ ਫੋਲਡ ਕਰ ਲਿਆ। ਲਓ ਜੀ, ਹਿੱਪ ਇਹਦੀ ਪੂਰੀ ਪੂਰੀ ਆ, ਕਿਉਂਕਿ ਜਿੰਨੀ ਹਿੱਪ ਚਾਹੀਦੀ ਆਪਾਂ ਨੂੰ ਓਨਾ ਕੁ ਆਪਣੇ ਵੱਧ ਰੱਖਿਆ ਕੱਪੜਾ, ਸਾਈਡ ਤੋਂ ਬਾਹਲਾ ਹੈ ਨਹੀਂ ਗਾ, ਤਾਂ ਕਰਕੇ ਹਿੱਪ ਚੈੱਕ ਕਰਨ ਦੀ ਲੋੜ ਨਹੀਂ। ਲਓ ਹੁਣ ਆਪਾਂ ਇਹਦੇ ਗਲਾਈ ਪਾਵਾਂਗੇ। ਜਿਹੜੀਆਂ ਭੈਣਾਂ ਨੂੰ ਗਲਾਈ ਪਾਉਣ ਦੇ ਵਿੱਚ ਦਿੱਕਤ ਆਉਂਦੀ, ਉਹ ਪਹਿਲਾਂ ਚਾਕ ਨਾਲ ਮਾਰਕਿੰਗ ਕਰ ਲਿਆ ਕਰੋ ਕੱਚੀ, ਠੀਕ ਆ, ਜਾਂ ਕੋਈ ਚੀਜ਼ ਰੱਖ ਕੇ ਉੱਤੇ ਕੁੜਤਾ ਪੁਰਾਣਾ ਰੱਖ ਕੇ ਉੱਤੇ ਗਲਾਈ ਦੇ ਲਿਆ ਕਰੋ। ਇਹ ਆ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਜਿਹੜੀਆਂ ਭੈਣਾਂ ਕੋਈ ਹੋਰ ਪਲੇਟਫਾਰਮ ਚਲਾਉਂਦੀਆਂ, ਉਹ YouTube ਤੋਂ ਵੀਡੀਓ ਦੇਖ ਕੇ ਅੱਗੇ ਜ਼ਰੂਰ ਸ਼ੇਅਰ ਕਰਿਆ ਕਰੋ। ਲਓ ਜੀ, ਹੁਣ ਆਪਾਂ ਇਹਨੂੰ ਬੈਕ ਪੱਲੇ ਨੂੰ ਉੱਪਰ ਨੂੰ ਚੱਕਾਂਗੇ ਇਸ ਤਰ੍ਹਾਂ, ਘੱਟ ਤੋਂ ਘੱਟ ਸਵਾ ਇੰਚ, ਠੀਕ ਹੈ, ਕਿਉਂਕਿ ਭਰਾ ਦਾ ਪੇਟ ਜ਼ਿਆਦਾ ਤਾਂ ਹੈ ਨਹੀਂ, ਪਰ ਜਦੋਂ ਖੜ੍ਹਦੇ ਆ ਕੁੜਤਾ ਪਿੱਛੇ ਨੂੰ ਮੱਲੋ ਮੱਲੀ ਹੋ ਜਾਂਦਾ। ਇਹ ਲਾਜ਼ਮੀ ਚੱਕਿਆ ਕਰੋ, ਬੱਚਿਆਂ ਦੇ ਵੀ ਚੱਕਿਆ ਕਰੋ, ਬੱਚਿਆਂ ਦੇ ਛੋਟਿਆਂ ਦੇ ਅੱਧਾ ਕੁ ਇੰਚ ਬਹੁਤ ਆ, ਠੀਕ ਆ। ਜਿਹੜੇ ਬੱਚਿਆਂ ਦੇ ਪੇਟ ਨਿਕਲਿਆ ਹੋਇਆ ਉਹਨਾਂ ਦੇ ਇੱਕ ਇੰਚ ਹੀ ਚੱਕਣਾ ਆਪਾਂ, ਇਹ ਚੀਜ਼ ਦਾ ਧਿਆਨ ਰੱਖਣਾ। ਲੰਬਾਈ ਆਪਾਂ ਇੱਕ ਵਾਰੀ ਚੈੱਕ ਕਰ ਲਈਏ ਦੁਬਾਰੇ ਕਿੰਨੀ ਆ, ਦੇਖੋ ਸਾਢੇ ਬਿਆਲੀ, ਸਾਢੇ ਤਰਤਾਲੀ, ਆਪਣੀ ਲੰਬਾਈ ਰਹਿ ਰਹੀ ਚੁਤਾਲੀ, ਪੂਰਾ ਵੱਧ ਹੀ ਰਹੂਗੀ ਤਿਆਰ ਕੁੜਤੇ, ਕਿਉਂਕਿ ਕੱਦ ਕਾਠ ਪੂਰਾ ਲੰਮਾ ਭਰਾ ਦਾ। ਲਓ ਜੀ, ਹੁਣ ਆਪਾਂ ਇਹਨੂੰ ਉਸੇ ਤਰ੍ਹਾਂ ਹੀ ਬੰਦ ਕਰ ਲਾਂਗੇ ਜਿਵੇਂ ਖੋਲ੍ਹਿਆ ਸੀ, ਹਨਾ। ਥੱਲਿਓ ਸਾਰੀ ਵਾਧ ਘੱਟ ਇੱਕੋ ਜਿਹੀ ਕਰ ਲੈਣੀ ਆਪਾਂ, ਸਾਰੀ ਵਾਧ ਘੱਟ ਉੱਪਰ ਕੱਢਾਂਗੇ ਇਹ ਇਸ ਤਰ੍ਹਾਂ।
ਲਓ, ਜਿਵੇਂ ਗਰਮੀ ਦਾ ਸੀਜ਼ਨ ਆ ਗਿਆ, ਜੇ ਕਿਸੇ ਭੈਣ ਨੂੰ ਸਾਡੇ ਤੋਂ ਵੀ ਕੱਪੜੇ ਲੈ ਕੇ ਸਿਲਾਈ ਕਰਨੇ ਤੇ ਨੇ ਕਿਸੇ ਭਰਾ ਦੀ, ਤਾਂ ਉਹ ਮੇਰੇ ਨਾਲ ਫੋਨ ਤੇ ਸੰਪਰਕ ਕਰ ਲਿਆ ਕਰੂ। ਲਓ ਜੀ, ਹੁਣ ਆਪਾਂ ਮੋਢਾ ਜਿਹੜਾ ਥੱਲੇ ਨੂੰ ਰੱਖਣਾ ਉਹ ਕਿੰਨਾ ਰੱਖਣਾ? ਨੌ ਇੰਚ। ਆਹ ਮੈਂ ਲਾਇਆ ਨਿਸ਼ਾਨ ਨੌ ਤੇ। ਤੀਰਾ ਕਿੰਨਾ ਇਹਨਾਂ ਦਾ? ਉੱਨੀ, ਯਾਨੀ ਕਿ ਸਾਢੇ ਨੌ ਆ। ਆਪਾਂ ਕਿੰਨਾ ਰੱਖਾਂਗੇ? ਦਸ ਇੰਚ। ਇੱਥੋਂ ਆਪਾਂ ਤਿਰਛੀ ਤਿਰਛੀ ਸ਼ੇਪ ਦੇ ਕੇ ਥੱਲੇ ਉਤਾਰਨਾ। ਆਹ ਜਿਹੜਾ ਨਿਸ਼ਾਨ ਲਾਉਣਾ ਆਪਾਂ ਚਾਕਾਂ ਦਾ, ਹਰ ਇੱਕ ਬੰਦੇ ਦੇ ਪੰਦਰਾਂ ਤੇ ਨਹੀਂ ਲਾਉਣਾ, ਕੱਦ ਕਾਠ ਦੇ ਹਿਸਾਬ ਦੇ ਨਾਲ ਲਾਇਆ ਕਰੋ। ਜਿਵੇਂ ਹੁਣ ਇਸ ਭਰਾ ਦਾ ਕੱਦ ਲੰਮਾ ਤਾਂ ਆਪਾਂ ਸਾਢੇ ਸੋਲਾਂ ਤੇ ਲਾਵਾਂਗੇ, ਨਹੀਂ ਤਾਂ ਗੀਜਿਆਂ ਦੇ ਵਿੱਚ ਹੱਥ ਨਾ ਐਂ ਕਰਕੇ ਪਊ ਤਾਂ। ਹਾਂ, ਹੁਣ ਫੀਤੇ ਨੂੰ ਥੱਲੇ ਲੈ ਜਾਂਗੇ ਪੰਦਰਾਂ ਤੱਕ ਐਂ। ਹੁਣ ਲਾਵਾਂਗੇ ਪੰਦਰਾਂ, ਬਾਰਾਂ ਤੇ ਪੰਜ ਇੰਚ, ਯਾਨੀ ਕਿ ਤਿੰਨ ਤੇ ਮੂੰਹ ਹੋ ਗਿਆ ਸੱਤ ਇੰਚ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ। ਆ ਲਓ, ਹੁਣ ਕਮਰ ਕਿੰਨੀ ਇਹਨਾਂ ਦੀ? ਕਮਰ ਹੈਗੀ ਇਸ ਭਰਾ ਦੀ ਤੇਈ ਇੰਚ, ਇਹ ਇੱਥੇ ਸਾਢੇ ਗਿਆਰਾਂ ਤੇ ਤੇਈ। ਹੁਣ ਜਿੰਨਾ ਕੁ ਸਿਉਣ ਦੇ ਵਿੱਚ ਦਬਾਅ ਆਊਗਾ ਉਨਾ ਹੀ ਰੱਖਾਂਗੇ ਆਪਾਂ। ਇਹ ਆ ਲਓ, ਇੰਨਾ ਗਿੱਝਿਆਂ ਦੇ ਵਿੱਚ ਦਬਾਅ ਆਊਗਾ। ਫੱਟੀ ਦੇ ਨਾਲ ਨਿਸ਼ਾਨ ਲਾਉਣਾ ਆਪਾਂ ਨੇ ਆ ਫਿਟਿੰਗ ਵਾਲਾ। ਜਦੋਂ ਵੀ ਨਿਸ਼ਾਨ ਲਾਉਣਾ ਨਾ ਆਪਾਂ ਆਹ, ਭਾਵੇਂ ਲੇਡੀ ਸੂਟ ਆਪਾਂ ਨੇ ਕੱਟਣਾ, ਉਦੋਂ ਵੀ ਫੱਟੀ ਦੇ ਨਾਲ ਨਿਸ਼ਾਨ ਲਾਇਆ ਕਰੋ ਆਹ ਵਾਲਾ, ਠੀਕ ਆ। ਇਹ ਇਸ ਤਰ੍ਹਾਂ ਬਿਲਕੁਲ ਸਹੀ ਲੱਗੂਗਾ। ਚਾਕ ਮੈਂ ਜਿਹੜਾ ਲਾ ਰਿਹਾ ਉਹ ਤੁਹਾਡੇ ਕਹਿਣ ਤੇ ਲਾ ਰਿਹਾ ਹਾਂ, ਹਨਾ। ਹਾਂ, ਇਹ ਇਸ ਤਰ੍ਹਾਂ, ਕਿਉਂਕਿ ਚਾਕ ਤੋਂ ਬਿਨਾਂ ਤੁਹਾਨੂੰ ਪਤਾ ਨਹੀਂ ਲੱਗਦਾ ਵੀ ਕਿੱਥੋਂ ਕਿੱਥੋਂ ਕਿੰਨਾ ਕਿੰਨਾ ਰੱਖਿਆ ਸੀਗਾ ਆਪਾਂ ਨੇ। ਲਓ ਜੀ, ਆਹ ਟੱਕ ਲਾਇਆ ਆਪਾਂ, ਇੱਕ ਟੱਕ ਲਾ ਲਿਆ ਆਪਾਂ ਨੇ ਆਹ। ਲਓ ਜੀ, ਇੱਕ ਟੱਕ ਲਾਵਾਂਗੇ ਆਪਾਂ ਇੱਥੇ। ਇੱਥੋਂ ਮੈਂ ਦੇਵਾਂਗਾ ਇਹਨੂੰ ਗਲਾਈ। ਗਲਾਈ ਜ਼ਿਆਦਾ ਡੂੰਘੀ ਦੇਣੀ, ਐਂ ਰੱਖਿਆ ਕਰੋ। ਆਹ ਦੇਖੋ, ਮੈਂ ਤੁਹਾਨੂੰ ਇੱਕ ਵਾਰੀ ਕੈਮਰਾ ਮਰਾ ਦੇ, ਐਂ ਰੱਖਿਆ ਕਰੋ ਤਿਰਛੀ ਪੂਰੀ, ਠੀਕ ਆ। ਹੁਣ ਆਪਾਂ ਇੱਥੇ ਲਾਵਾਂਗੇ ਇੱਕ ਟੱਕ ਛੋਟਾ ਜਿਹਾ, ਐਂ ਇਹਨੂੰ ਐਂ ਕਰ ਲਿਆ ਕਰੋ, ਇੱਥੇ ਹੱਥ ਧਰ ਕੇ ਨਾ ਐਂ, ਫਿਰ ਕੁੰਡਾ ਕੱਟਣਾ ਆਪਾਂ ਇਹ ਇਸ ਤਰ੍ਹਾਂ, ਠੀਕ ਆ। ਇੱਕ ਕੁੰਡਾ, ਫਿਰ ਆਪਾਂ ਨੇ ਦੂਸਰਾ ਵੀ ਕੁੰਡਾ ਕੱਟ ਦੇਣਾ। ਜਿੰਨੀਆਂ ਵੀ ਕਟਾਈਆਂ ਕੱਟਦਾ ਵੱਖਰੀਆਂ ਵੱਖਰੀਆਂ ਤਾਂ ਕੱਟਦਾ, ਕਿਉਂਕਿ ਤੁਹਾਡੇ ਕੋਲੇ ਕਿਸੇ ਵੀ ਤਰ੍ਹਾਂ ਦਾ ਕੱਪੜਾ ਆ ਸਕਦਾ। ਕਈ ਵਾਰੀ ਵੱਡੇ ਪਣੇ ਦਾ ਆ ਜਾਂਦਾ, ਕਈ ਵਾਰੀ ਸਵਾ ਗਜ ਪਣੇ ਦਾ ਆ ਜਾਂਦਾ, ਵੀ ਤੁਸੀਂ ਕਿਤੇ ਤੁਹਾਨੂੰ ਉਲਝਣ ਤਾਂ ਨਹੀਂ ਪਵੇ। ਮੈਨੂੰ ਇਹ ਹੈ ਵੀ ਜਿੰਨੀਆਂ ਵੀ ਭੈਣਾਂ ਮੇਰੇ ਨਾਲ ਜੁੜੀਆਂ ਹੋਈਆਂ ਉਹ ਵਧੀਆ, ਪੂਰਾ ਵਧੀਆ ਘੈਂਟ ਟੇਲਰ ਬਣ ਜਾਣ ਹੌਲੀ ਹੌਲੀ, ਹੈ ਨਾ। ਟਾਈਮ ਜ਼ਰੂਰ ਲੱਗੂ ਭੈਣੋ, ਸਾਲ ਸਾਲ ਵੀ ਲੱਗ ਜਾਂਦੇ ਕੰਮ ਸਿੱਖਣ 'ਤੇ। ਮੈਨੂੰ ਖੁਦ ਨੂੰ ਛੇ ਸੱਤ ਸਾਲ ਲੱਗ ਗਏ ਸੀ ਪੂਰਾ ਕੰਮ ਸਿੱਖਣ 'ਤੇ। ਤੇ ਆਹ ਲਓ, ਹੁਣ ਮੈਂ ਇਹਨੂੰ ਡੇਢ ਇੰਚ ਚੱਕ ਦੂੰਗਾ ਇਸ ਤਰ੍ਹਾਂ। ਤੁਹਾਡੇ ਕੋਲ ਤਾਂ ਬਹੁਤ ਵਧੀਆ ਪਲੇਟਫਾਰਮ ਆ, ਜਦੋਂ ਮਰਜ਼ੀ ਤੁਸੀਂ ਕੋਈ ਵੀਡੀਓ ਕੱਢ ਕੇ ਸੂਟ ਕੱਟ ਸਕਦੇ ਹੋ। ਉਹਨਾਂ ਟਾਈਮਾਂ ਦੇ ਵਿੱਚ ਕੋਈ ਪਲੇਟਫਾਰਮ ਨਹੀਂ ਸੀ ਹੁੰਦਾ, ਮੋਬਾਇਲ ਵੀ ਨਹੀਂ ਸੀ ਆਇਆ ਜਿੰਨਾ ਟਾਈਮਾਂ ਦੀ ਮੈਂ ਗੱਲ ਕਰਦਾ, ਹੈ ਨਾ, ਅੱਜ ਤੋਂ ਲਗਭਗ ਤੀਹ ਸਾਲ ਪਹਿਲੋਂ।
ਲਓ ਜੀ, ਹੁਣ ਆਪਾਂ ਇੱਥੇ ਮਾੜਾ ਜਿਹਾ ਪ੍ਰੈਸ ਮਾਰ ਲਾਂਗੇ। ਪ੍ਰੈਸ ਆਪਾਂ ਗਰਮ ਲਾ ਲਾਂਗੇ ਥੋੜ੍ਹੀ ਜਿਹੀ, ਫਿਰ ਵੀ ਆਪਾਂ ਨੂੰ ਲੋੜ ਪੈ ਸਕਦੀ ਆ। ਜਦੋਂ ਵੀ ਆਪਾਂ ਸੂਟ ਕੱਟਣਾ, ਲੇਡੀਜ਼ ਭਾਵੇਂ ਜੈਂਟਸ, ਪ੍ਰੈਸ ਕੋਲੇ ਗਰਮ ਰੱਖਿਆ ਕਰੋ। ਬਣਾਉਣ ਵੇਲੇ ਵੀ ਲਾਜ਼ਮੀ ਰੱਖਿਆ ਕਰੋ ਕੋਲੇ ਪ੍ਰੈਸ ਨਾ, ਜ਼ਰੂਰੀ ਹੁੰਦੀ ਹੈ। ਹਲੋ, ਕਾਲਰ ਕਿੰਨਾ ਇਹਨਾਂ ਦਾ? ਸਤਾਰਾਂ ਇੰਚ। ਆਪਾਂ ਲਾਵਾਂਗੇ ਢਾਈ ਪੁਆਇੰਟ ਇੱਕ ਤੇ ਇੱਧਰ ਨੂੰ, ਠੀਕ ਆ। ਨੀਚੇ ਨੂੰ ਕਿੰਨਾ ਲਾਵਾਂਗੇ? ਪੌਣੇ ਤਿੰਨ। ਹਾਂ, ਇੱਥੋਂ ਆਪਾਂ ਜਿਹੜੀ ਆਹ ਦੇਣੀ ਹੈ ਨਾ ਗਲਾਈ, ਤਿਰਛੀ ਤਿਰਛੀ ਦੇਣੀ ਹੈ। ਇੱਥੋਂ ਤੀਰਾ ਕਿੰਨਾ ਇਹਨਾਂ ਦਾ? ਉੱਨੀ ਇੰਚ, ਯਾਨੀ ਕਿ ਸਾਢੇ ਨੌ। ਆਪਾਂ ਰੱਖਾਂਗੇ ਸਾਢੇ ਨੌ ਤੋਂ ਵੀ ਇੱਕ ਸੂਤ ਘੱਟ ਇੱਥੋਂ, ਠੀਕ ਆ। ਆਹ ਲਓ, ਸਿੱਧਾ ਨਿਸ਼ਾਨ ਲਾ ਲਿਆ ਮੈਂ। ਥੋੜ੍ਹਾ ਥੋੜ੍ਹਾ ਨਿਸ਼ਾਨ ਲਾਵਾਂਗੇ ਆਪਾਂ, ਕਿਉਂਕਿ ਚਾਕ ਨਾ ਡਾਰਕ ਆ। ਮੈਂ ਕਦੇ ਡਾਰਕ ਚਾਕ ਲਾਇਆ ਨਹੀਂ, ਤੁਹਾਡੇ ਕਹਿਣ 'ਤੇ ਲਾ ਰਿਹਾ ਵੀ ਤੁਹਾਨੂੰ ਦਿਸੇ। ਆਹ ਲਓ, ਫਰੰਟ ਕਿੰਨਾ ਇਹਨਾਂ ਦਾ? ਨੌ ਇੰਚ। ਇੱਥੋਂ ਆਪਾਂ ਰੱਖਾਂਗੇ ਪੂਰਾ ਪੂਰਾ। ਆਹ ਦੇਖੋ, ਠੀਕ ਆ, ਨੌ ਤਾਂ ਆਪਾਂ ਨੌ ਰੱਖਿਆ, ਕਿਉਂਕਿ ਇੱਥੇ ਬਟਨ ਟੇਕ ਲਾ ਕੇ ਪੂਰਾ ਆਪੇ ਹੀ ਰਹਿ ਜੂਗਾ ਇਹ। ਆਹ ਲਓ, ਹੁਣ ਆਪਾਂ ਇੱਥੋਂ ਇਹਦੀ ਗਲਾਈ ਦੇਵਾਂਗੇ ਇਸ ਤਰ੍ਹਾਂ। ਲਓ ਜੀ, ਠੀਕ ਆ। ਆਹ ਨਿਸ਼ਾਨ ਮੈਂ ਇੱਕ ਵਾਰੀ ਫੱਟੀ ਦੇ ਨਾਲ ਚੱਕ ਦਿੰਦਾ, ਫਿਰ ਤੁਸੀਂ ਵੀ ਐਂ ਚੱਕਿਆ ਕਰੋ ਜੀ। ਆਹ ਐਂ ਲਓ ਜੀ, ਬਹੁਤ ਸੌਖੀ ਹੁੰਦੀ ਹੈ ਕਟਾਈ ਕੁੜਤੇ ਪਜਾਮੇ ਦੀ, ਕੋਈ ਔਖਾ ਨਹੀਂ ਗਾ। ਆਹ ਲਓ, ਤਿਰਛੀ ਆਪਣੇ ਆ ਸ਼ੇਪ ਦੇਣੀ ਇਸ ਤਰ੍ਹਾਂ। ਇੱਧਰੋਂ ਆਪਾਂ ਇੱਥੇ ਇੱਥੋਂ ਹੀ ਆਪਾਂ ਨੇ ਸ਼ੇਪ ਦੇ ਦੇਣੀ ਐਵੇਂ, ਠੀਕ ਆ। ਕੁੜਤੇ ਪਿਆ ਕੁੜਤੇ ਦਾ ਬੈਕ ਪੱਲਾ ਤੇ ਫਰੰਟ ਪੱਲਾ ਆਪਣਾ ਕੱਟਿਆ ਹੈਗਾ। ਹੁਣ ਆਪਾਂ ਸਾਰਾ ਕੱਪੜਾ ਦੂਹਰਾ ਕਰ ਲਾਂਗੇ, ਕਿਉਂਕਿ ਬਾਂਹ ਇਹਨਾਂ ਜਿਹੜੀ ਹੈਗੀ ਆ ਉਹ ਅੱਧੀ ਆ। ਜਿਹੜਾ ਆਪਾਂ ਕੁੜਤਾ ਪਜਾਮਾ ਕੱਟ ਰਹੇ ਆ, ਉਹ ਨਾਲੇ ਵਾਲਾ ਕੁੜਤਾ ਪਜਾਮਾ ਅੱਧੀ ਬਾਂਹ ਦਾ ਆਪਣੇ ਕੋਲੇ ਨਾਪ ਆਇਆ ਹੋਇਆ, ਪੂਰਾ ਬੋਡੀ ਤੋਂ ਆਪਾਂ ਨੇ ਨਾਪ ਲੈਤਾ ਸੀ। ਜੇ ਕਿਸੇ ਨੂੰ ਭੈਣ ਨੂੰ ਨਾਪ ਲੈਣ ਦੇ ਵਿੱਚ ਕਨਫਿਊਜ਼ਨ ਹੁੰਦੀ ਹੈ ਕੋਈ, ਉਹ ਮੈਨੂੰ ਪੁੱਛ ਲਿਆ ਕਰੋ ਜਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਇੱਕ ਵਾਰੀ ਕਮੈਂਟ ਕਰ ਦਿਓ, ਫਿਰ ਮੈਂ ਨਾਪ ਦੀ ਵੀਡੀਓ ਦੁਬਾਰੇ ਪਾ ਦੂੰਗਾ ਚੰਗੀ ਤਰ੍ਹਾਂ ਬਰੀਕੀ ਦੇ ਨਾਲ। ਆਹ ਕੱਪੜਾ ਆਪਾਂ ਨੇ ਸਾਰਾ ਦੂਹਰਾ ਕਰ ਲੈਣਾ। ਲਓ ਜੀ, ਇਸ ਤਰ੍ਹਾਂ ਸੈੱਟ ਕਰਕੇ ਨਾ। ਜੇ ਕਿਸੇ ਭੈਣ ਨੂੰ ਝੋਲੀ ਰੱਖਣ ਦੇ ਵਿੱਚ ਸਮੱਸਿਆ ਆਉਂਦੀ ਆ, ਉਹ ਵੀ ਮੈਨੂੰ ਜ਼ਰੂਰ ਦੱਸਿਆ ਕਰੋ। ਵੈਸੇ ਮੈਂ ਸਾਰੀਆਂ ਤੁਹਾਡੀਆਂ ਤਕਰੀਬਨ ਬਰੀਕੀਆਂ ਦੇ ਵਿੱਚ ਜਾ ਕੇ ਕਮੈਂਟ ਪੜ੍ਹ ਕੇ ਫੇਰ ਹੀ ਵੀਡੀਓ ਬਣਾਉਣਾ ਹੁੰਦਾ, ਹੈ ਨਾ। ਕਈ ਵਾਰੀ ਮੈਨੂੰ ਜਵਾਬ ਦੇਣ ਲੱਗਣ ਦੇ ਵਿੱਚ ਕਈ ਵਾਰੀ ਦਿਨ ਵੀ ਲੱਗ ਜਾਂਦੇ, ਇੱਕ ਦੋ ਦਿਨ ਮੈਂ ਨਹੀਂ ਵੇਖ ਪਾਉਂਦਾ, ਹੈ ਨਾ। ਤਾਂ ਕਿਸੇ ਭੈਣ ਨੇ ਕਿਰਪਾ ਕਰਕੇ ਗੁੱਸਾ ਨਹੀਂ ਕਰਨਾ, ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਿਆ ਕਰੋ ਵੀ ਇਹ ਨਾ ਸੋਚਿਆ ਕਰੋ ਵੀ ਅਸੀਂ ਬਾਈ ਨੂੰ ਕਮੈਂਟ ਵੀ ਕੀਤਾ ਸੀਗਾ ਅਤੇ ਸਾਨੂੰ ਕੋਈ ਰਿਪਲਾਈ ਵੀ ਨਹੀਂ ਆਇਆ, ਹੈ ਨਾ। ਕਿਉਂਕਿ ਇਕੱਲੇ ਜਾਣੇ ਨੂੰ ਜ਼ਿਆਦਾ ਕੰਮ ਹੋਣ ਕਰਕੇ ਟਾਈਮ ਲੱਗ ਜਾਂਦਾ, ਇੱਕ ਦੋ ਦਿਨ ਵੀ ਲੱਗ ਜਾਂਦੇ, ਕਈ ਵਾਰੀ ਮੈਨੂੰ ਤਿੰਨ ਤਿੰਨ ਵੀ ਲੱਗ ਦਿਨ ਲੱਗ ਜਾਂਦੇ ਕਿਸੇ ਚੀਜ਼ ਦਾ ਜਵਾਬ ਦੇਣ ਨੂੰ, ਹੈ ਨਾ। ਚਲੋ ਹੁਣ ਆਪਾਂ ਇੱਥੋਂ ਇਹਨੂੰ ਸਕੇਲ ਕਰ ਲਈਏ ਪਹਿਲਾਂ, ਇਹ ਇਸ ਤਰ੍ਹਾਂ।
ਇਹ ਆ ਠੀਕ ਆ। ਹੁਣ ਆਪਾਂ ਨੇ ਜਿਹੜਾ ਅੱਧਾ ਪੌਣਾ ਇੰਚ ਆਹ ਚੱਕਣਾ ਮੂਹਰੋਂ, ਇੱਥੋਂ ਚੱਕਣਾ ਇਸ ਤਰ੍ਹਾਂ, ਇੱਧਰੋਂ ਛੱਡ ਕੇ ਇੰਨਾ ਦੇਖੋ ਮੈਂ ਛੱਡਿਆ ਹੋਣਾ, ਇੱਥੋਂ ਸ਼ੇਪ ਦੇਣੀ ਸ਼ੁਰੂ ਕੀਤੀ ਇਹਦੀ। ਹੁਣ ਜਿਵੇਂ ਤੁਸੀਂ ਝੋਲੀ ਕਿਸੇ ਦੀ ਬਾਰਾਂ ਇੰਚ ਰੱਖਣੀ ਆ ਤਾਂ ਤੁਸੀਂ ਇੱਥੋਂ ਤੇਰਾਂ ਇੰਚ ਰੱਖ ਲਿਆ ਕਰੋ। ਜੇ ਕਿਸੇ ਦੀ ਝੋਲੀ ਬਾਰਾਂ ਰੱਖਣੀ ਹੈ ਨਾ ਤਿਆਰ ਤੁਸੀਂ, ਤਾਂ ਇੱਥੋਂ ਤੁਸੀਂ ਕਿੰਨਾ ਰੱਖਣਾ, ਤੇਰਾਂ ਇੰਚ। ਜੇ ਕਿਸੇ ਭੈਣ ਨੇ ਆਪਦਾ ਪਲਾਜੋ ਜਾਂ ਦੂਸਰਾ ਪਜਾਮਾ ਜਿਹੜਾ ਆਪਾਂ ਨੇ ਕੱਟਣਾ ਬੈਲਟ ਵਾਲਾ ਹਨਾ, ਉਹਦੀ ਝੋਲੀ ਥੋੜ੍ਹੀ ਜਿਹੀ ਛੋਟੀ ਰੱਖਿਆ ਕਰੋ। ਜਿਹੜਾ ਫੁੱਲ ਲਾਸਟਿਕ ਵਾਲਾ ਉਹਦੀ ਝੋਲੀ ਲਗਭਗ ਗਿਆਰਾਂ, ਸਾਢੇ ਗਿਆਰਾਂ ਜਾਂ ਬਾਰਾਂ ਰੱਖਣੀ ਆ। ਬਾਕੀ ਮੈਨੂੰ ਇੱਕ ਵਾਰੀ ਫੋਨ ਜ਼ਰੂਰ ਕਰ ਲਿਆ ਕਰੋ। ਆਹ ਲਓ ਆਪਾਂ ਦੋ ਇੰਚ ਇੱਥੋਂ ਛੱਡਾਂਗੇ, ਲਾਸਟਿਕ ਪਾਉਣੀ ਹੈ ਭਾਵੇਂ ਆਪਾਂ ਨੇ ਨਾਲਾ ਪਾਉਣਾ। ਆਹ ਦੋ ਇੰਚ ਆਪਾਂ ਨੇ ਛੱਡਤਾ। ਲਓ ਜੀ, ਹੁਣ ਆਪਾਂ ਨਿਸ਼ਾਨ ਲਾਵਾਂਗੇ ਲੰਬਾਈ ਦਾ। ਲੰਬਾਈ ਕਿੰਨੀ ਇਹਨਾਂ ਦੀ? ਸਾਢੇ ਤਰਤਾਲੀ ਇੰਚ। ਸਾਢੇ ਤਰਤਾਲੀ ਪਜਾਮੇ ਲੰਬਾਈ ਆ। ਆਹ ਲਓ ਢਾਈ ਇੰਚ ਆਪਾਂ ਵੱਧ ਰੱਖਾਂਗੇ, ਸਾਢੇ ਤਰਤਾਲੀ, ਸਾਢੇ ਚੁਤਾਲੀ, ਸਾਢੇ ਪੰਤਾਲੀ ਤੇ ਛਿਆਲੀ ਇੰਚ। ਹੁਣ ਮੈਂ ਸਾਰੇ ਨਿਸ਼ਾਨ ਚੱਕੂੰਗਾ, ਥੋੜ੍ਹਾ ਥੋੜ੍ਹਾ ਚਾਕ ਘਸਾਊਂਗਾ, ਬਾਹਲਾ ਗੂੜਾ ਨਹੀਂ ਲਾਉਣਾ। ਇਹ ਆ ਲਓ ਇਸ ਤਰ੍ਹਾਂ, ਇਹ ਆ ਠੀਕ ਆ। ਪਿੱਛੇ ਨੂੰ ਕਰੋ ਕੈਮਰਾ, ਹਾਂ ਇਹ ਐ ਮਾੜਾ ਮਾੜਾ ਚਾਕ ਲਾਊਂਗਾ ਤਾਂ ਕਿ ਬਾਹਲਾ ਦਿਸੇ ਨਾ, ਗੂੜਾ ਨਾ ਹੋਵੇ ਹਨਾ। ਇੱਧਰ ਵੀ ਲਿਆਓ ਕੈਮਰਾ, ਹਾਂ ਵੈਰੀ ਗੁੱਡ। ਇਹ ਦਿਸ ਰਿਹਾ ਨਾ ਕੈਮਰੇ ਦੇ ਵਿੱਚ ਨਿਸ਼ਾਨ, ਇਹ ਆ ਲਓ ਠੀਕ ਆ। ਐ ਨਿਸ਼ਾਨ ਤੁਸੀਂ ਲਾਉਣੇ ਆ। ਆ ਜਿਹੜਾ ਆਪਣਾ ਫੋਲਡਿੰਗ ਵਾਲਾ ਨਿਸ਼ਾਨ ਹੈਗਾ ਤਰਪਾਈ ਜਿਹਦੀ ਆਪਾਂ ਰੱਖ ਕੇ ਮੋੜ ਕੇ ਕਰਾਂਗੇ ਐ, ਠੀਕ ਆ। ਹੁਣ ਆਪਾਂ ਇੱਥੋਂ ਛੱਡਣਾ ਗਾ ਐ ਅੱਧਾ ਇੰਚ। ਪੱਟ ਕਿੰਨਾ ਇਹਨਾਂ ਦਾ? ਉਨੱਤੀ, ਯਾਨੀ ਕਿ ਸਾਢੇ ਚੌਦਾਂ ਬਣਦਾ ਪੱਟ ਦਾ ਅੱਧ। ਆਪਾਂ ਲਾਵਾਂਗੇ ਸਵਾ ਚੌਦਾਂ। ਬੈਕ ਪੱਲਾ ਪਿੱਛੋਂ ਵਧਾ ਦਾਂਗੇ, ਉਹਦੇ ਨਾਲ ਝੋਲੀ ਪੂਰੀ ਹੋ ਜੂ। ਇੱਥੋਂ ਦੋ ਤੋਂ ਇੱਕ ਸੂਤ ਆਪਣੇ ਘੱਟ ਕਰ ਲੈਣਾ। ਆਹ ਆਪਣਾ ਰਹਿ ਗਿਆ ਘੇਰ ਨਾਲੇ ਵਾਲੇ ਪਜਾਮੇ ਦਾ ਕਿੰਨਾ, ਪੱਚੀ ਤੋਂ ਇੱਕ ਸੂਤ ਘੱਟ। ਇੱਥੋਂ ਵੀ ਲਾਵਾਂਗੇ ਆਪਾਂ ਪੱਚੀ ਤੋਂ ਇੱਕ ਸੂਤ ਘੱਟ। ਇੱਥੋਂ ਵੀ ਆਪਾਂ ਲਾਵਾਂਗੇ ਪੱਚੀ ਤੋਂ ਇੱਕ ਸੂਤ ਘੱਟ। ਹਾਂ ਇਹ ਬਣ ਗਿਆ ਛੇ ਪੁਆਇੰਟ ਇੱਕ। ਮੂਹਰੀ ਕਿੰਨੀ ਹੈ? ਸਤਾਰਾਂ ਇੰਚ। ਇਹ ਆ ਲਓ ਤੁਹਾਡਾ ਹੋ ਗਿਆ ਸਤਾਰਾਂ ਇੰਚ, ਸਾਢੇ ਸਤਾਰਾਂ ਮੂਹਰੀ ਹੈ ਸੱਚ। ਸਾਢੇ ਸਤਾਰਾਂ 'ਤੇ ਆਪਾਂ ਨੇ ਨਿਸ਼ਾਨ ਲਾਉਣਾ ਪੂਰਾ ਪੂਰਾ, ਜਿੰਨੀ ਆਪਾਂ ਮੂਹਰੀ ਰੱਖਣੀ ਨਾ ਪੂਰਾ ਪੂਰਾ ਨਿਸ਼ਾਨ ਲਾ ਲਿਆ ਕਰੋ। ਜਿਹੜੀਆਂ ਭੈਣਾਂ ਨੂੰ ਕਿਸੇ ਚੀਜ਼ ਦੀ ਕਨਫਿਊਜ਼ਨ ਹੁੰਦੀ ਆ ਉਹ ਮੈਨੂੰ ਫੋਨ ਕਰ ਲਿਆ ਕਰੋ, ਪਰ ਫੋਨ ਕਰਿਆ ਸ਼ਾਮ ਨੂੰ ਅੱਠ ਵਜੇ ਤੋਂ ਬਾਅਦ ਕਰੋ, ਫਿਰ ਆਪਣੇ ਪੂਰੀ ਵਧੀਆ ਗੱਲ ਤੁਹਾਡੀ ਸੁਣੀ ਜਾਂਦੀ ਹੈ ਨਾ, ਮੈਨੂੰ ਵੀ ਸਮਝਣ 'ਚ ਸੌਖਾ ਹੋ ਜਾਂਦਾ। ਇੱਥੋਂ ਆਪਾਂ ਨੇ ਤਿਰਛੀ ਰੱਖਣੀ ਜਿਹੜੀ ਗਲਾਈ ਦੇਣੀ ਆ ਆਪਾਂ ਨੇ ਐ। ਆਹ ਨਿਸ਼ਾਨ ਆਪਾਂ ਹੁਣ ਚੱਕਾਂਗੇ ਇਹ ਇਸ ਤਰ੍ਹਾਂ, ਇਹ ਇੱਥੋਂ ਐ, ਠੀਕ ਆ। ਇੱਥੋਂ ਨਿਸ਼ਾਨ ਨੂੰ ਇਹ ਇਸ ਤਰ੍ਹਾਂ, ਇੱਥੋਂ ਆਪਾਂ ਫੱਟੀ ਨੂੰ ਐ ਪਾਸਾ ਘੁਮਾ ਲੈਣਾ, ਇੱਥੋਂ ਨਿਸ਼ਾਨ ਲਾਵਾਂਗੇ ਆਪਾਂ ਐਵੇਂ। ਫਿਰ ਇਸ ਤੋਂ ਬਾਅਦ ਹੋ ਗਿਆ ਆਪਣਾ ਨੇ ਆਹ ਨਿਸ਼ਾਨ।
ਲਓ ਜੀ, ਜੇ ਕਿਸੇ ਭੈਣ ਨੂੰ ਕਿਸੇ ਚੀਜ਼ ਦੀ ਨਾ ਸਮਝ ਆਈ, ਉਹ ਮੈਨੂੰ ਦੁਬਾਰੇ ਪੁੱਛ ਲਿਓ। ਕੱਟਣ ਤੋਂ ਪਹਿਲਾਂ ਇੱਕ ਵਾਰੀ ਲਾਜ਼ਮੀ ਝੋਲੀ ਮਿਣ ਲਿਆ ਕਰੋ ਵੀ ਆਪਣੀ ਜਿਹੜੀ ਝੋਲੀ ਬਣ ਕੇ ਰਹਿ ਰਹੀ ਆ ਉਹ ਕਿੰਨੀ ਰਹਿ ਰਹੀ ਆ। ਮੈਂ ਹਮੇਸ਼ਾ ਝੋਲੀ ਕੱਟਣ ਤੋਂ ਪਹਿਲਾਂ ਮਿਣਦਾ ਹੁੰਦਾ ਵੀ ਕਿੰਨੀ ਆ। ਚੌਦਾਂ ਝੋਲੀ ਬਣ ਕੇ ਕਿੰਨੀ ਰਹਿ ਜੂ ਤਿਆਰ? ਬਾਰਾਂ ਇੰਚ। ਹੁਣ ਮੈਂ ਇਹਦੀ ਕਟਿੰਗ ਕਰਨ ਲੱਗਿਆ। ਲਓ ਜੀ, ਨਿਸ਼ਾਨਾਂ ਦੇ ਬਿਲਕੁਲ ਉੱਪਰ ਉੱਪਰ ਦੀ ਜਾਊਗੀ ਕੈਂਚੀ, ਇੱਥੋਂ ਪੂਰੀ ਤਿਰਛੀ ਇੱਥੇ ਲਿਆ ਕੇ ਕੈਂਚੀ ਡਾਇਰੈਕਸ਼ਨ ਚੇਂਜ ਕਰ ਦਿਆ ਕਰੋ, ਤੁਹਾਡੇ ਵਾਲੇ ਪਾਸੋਂ ਲਿਆਇਆ ਕਰੋ ਕੈਂਚੀ ਨੂੰ ਬਾਹਰ ਨੂੰ, ਠੀਕ ਆ। ਇਹ ਆ ਲਓ ਜੀ, ਇਹਨੂੰ ਆਪਾਂ ਸਾਈਡ ਤੇ ਰੱਖਾਂਗੇ। ਪ੍ਰੈਸ ਆਪਾਂ ਇੱਕ ਵਾਰੀ ਕੱਢ ਦਾਂਗੇ, ਗਰਮ ਹੋ ਗਈ ਆ। ਲੋੜ ਪਈ ਤਾਂ ਪ੍ਰੈਸ ਮਾਰ ਲਾਂਗੇ, ਜੇ ਨਾ ਲੋੜ ਪਈ ਤਾਂ ਆਪਾਂ ਨਹੀਂ ਮਾਰਦੇ, ਹਨਾ। ਲਓ ਜੀ, ਬਣਾਉਣ ਵੇਲੇ ਪ੍ਰੈਸ ਦੀ ਥੋੜ੍ਹੀ ਵਰਤੋਂ ਵੱਧ ਕਰਿਆ ਕਰੋ, ਫਿਰ ਸਫਾਈ ਜ਼ਿਆਦਾ ਆਉਂਦੀ ਹੈ ਸੂਟ ਦੇ, ਹਨਾ। ਭਾਵੇਂ ਲੇਡੀ ਸੂਟ ਬਣਾਉਣਾ ਆਪਾਂ ਨੇ, ਭਾਵੇਂ ਜੈਂਟਸ ਸੂਟ ਬਣਾਉਣਾ, ਪ੍ਰੈਸ ਦੀ ਵਰਤੋਂ ਜਿਹੜੀ ਉਹ ਵੱਧ ਕਰਿਆ ਕਰੋ। ਆਹ ਪਾਸਾ ਮੈਨੂੰ ਘੁਮਾ ਲਿਆ ਇਹ ਇਸ ਤਰ੍ਹਾਂ। ਲਓ ਜੀ, ਇੱਥੋਂ ਆਪਾਂ ਸੈੱਟ ਕਰਕੇ ਵਿਛਾ ਲਾਂਗੇ ਨਾ, ਇਹ ਐਵੇਂ ਬਿਲਕੁਲ ਸਹੀ ਆਊਗਾ। ਹਾਂ, ਇਹ ਆਹ ਟੱਕ ਜ਼ਰੂਰ ਚੈੱਕ ਕਰ ਲੈਣਾ ਆਪਾਂ ਨੇ ਕਿੱਥੇ ਆ ਰਿਹਾ ਵਾ ਇਹ। ਹਾਂ, ਹੁਣ ਆਪਾਂ ਇੱਥੋਂ ਰੱਖਾਂਗੇ ਇਹਨੂੰ ਡੇਢ ਇੰਚ ਬੈਕ ਜਿਹੜਾ ਪੱਲਾ ਆਪਾਂ ਨੇ ਚੱਕਣਾ। ਭੈਣਾਂ ਨੇ ਵੀ ਜੇ ਕਿਸੇ ਭੈਣ ਦਾ ਪਲਾਜੋ ਕੱਟਣਾ, ਬੈਕ ਲਾਜ਼ਮੀ ਚੱਕਣੀ ਜ਼ਰੂਰੀ ਆ, ਨਹੀਂ ਤਾਂ ਪਜਾਮਾ ਅੰਦਰ ਨੂੰ ਵੀ ਚੜੂਗਾ ਤੇ ਪਿੱਛੋਂ ਬੈਠਣ ਵੇਲੇ ਲਊਗਾ ਵੀ, ਹਨਾ। ਇੱਥੋਂ ਤਿੰਨ ਇੰਚ, ਇੱਥੋਂ ਕਿੰਨਾ ਦੋ ਇੰਚ, ਇੱਥੋਂ ਕਿੰਨਾ ਦੋ ਇੰਚ, ਇੱਥੋਂ ਕਿੰਨਾ ਡੇਢ ਇੰਚ, ਠੀਕ ਆ। ਹਾਂ, ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਬਹੁਤ ਮਿਹਨਤ ਆਉਂਦੀ ਹੈ ਵੀਡੀਓ ਬਣਾਉਣ 'ਚ, ਹਨਾ। ਛੋਟਾ ਜਿਹਾ ਬੱਚਾ ਸੱਤ ਸਾਲ ਦਾ ਵੀ ਆਪਣੇ ਨਾਲ ਪੂਰਾ ਸਹਿਯੋਗ ਦਿੰਦਾ ਹੈਗਾ, ਤਾਂ ਕਰਕੇ ਭੈਣ ਬਣ ਕੇ ਜ਼ਰੂਰ ਵੀਡੀਓ ਸ਼ੇਅਰ ਕਰਿਆ ਕਰੋ, ਲਾਈਕ ਵੀ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ। ਇਹ ਚੀਜ਼ ਜ਼ਰੂਰੀ ਆ। ਨਾਲੇ ਤਾਂ ਆਪਣਾ ਇਹਦੇ ਨਾਲ ਚੈਨਲ ਗਰੋਥ ਕਰਦਾ, ਨਾਲੇ ਜਿਹੜੀਆਂ ਭੈਣਾਂ ਕੋਲੇ ਹਜੇ ਤੱਕ ਆਪਣੀ ਵੀਡੀਓ ਨਹੀਂ ਜਾ ਰਹੀ, ਉਹਨਾਂ ਕੋਲੇ ਵੀਡੀਓ ਜਾ ਸਕੇ। ਸਾਰੀਆਂ ਭੈਣਾਂ ਨੂੰ ਸਿੱਖਣ ਦਾ ਸ਼ੌਂਕ ਹੁੰਦਾ ਕੰਮ, ਤੇ ਕੰਮ ਹੈ ਵੀ ਬਹੁਤ ਵਧੀਆ, ਪੈਸੇ ਵਾਲਾ ਕੰਮ ਆ ਇਹ। ਘਰੇ ਬੈਠ ਕੇ ਕੰਮ ਕਰਨਾ ਹੁੰਦਾ ਆਪਾਂ, ਹਨਾ। ਆਹ ਦੇਖੋ, ਆਹ ਨਿਸ਼ਾਨ ਆਪਣਾ ਲੱਗ ਗਿਆ, ਬੈਕ ਵੀ ਚੱਕਤੀ। ਹੁਣ ਆਪਾਂ ਆਹ ਨਿਸ਼ਾਨ ਲਾਵਾਂਗੇ ਇੱਥੋਂ ਇੱਥੋਂ ਤੱਕ, ਐਂ ਨੀਚੇ ਨੂੰ ਫੱਟੀ ਤੋੜ ਲੈਣੀ ਆਪਾਂ ਨੇ।
ਠੀਕ ਆ। ਜਿਹੜੀ ਆਪਾਂ ਨੇ ਆਹ ਗਲਾਈ ਦੇਣੀ ਆ ਪੂਰੀ ਖੜਮੀ ਦੇਵਾਂਗੇ ਆਪਾਂ ਇਹ। ਲਓ ਜੀ, ਇੱਥੋਂ ਆਪਾਂ ਕੱਟਾਂਗੇ ਬਿਲਕੁਲ ਨਿਸ਼ਾਨ ਦੇ ਉੱਪਰ ਉੱਪਰ। ਲਓ, ਨਾਲੇ ਵਾਲਾ ਪਜਾਮਾ ਕੱਟ ਰਹੇ ਆਪਾਂ। ਸਾਢੇ ਪੰਜ ਮੀਟਰ ਮੇਰੇ ਕੋਲ ਕੱਪੜਾ ਸੀਗਾ, ਛਾਤੀ ਇਹਨੇ ਅਠੱਤੀ ਸੀ, ਪਰ ਆਪਾਂ ਛਾਤੀ ਨੂੰ ਛੱਡ ਕੇ ਇਹਨੇ ਹਿੱਪ ਦੇ ਹਿਸਾਬ ਨਾਲ ਕੱਟ ਰਹੇ ਹਾਂ। ਇਹ ਚੀਜ਼ ਦਾ ਜ਼ਰੂਰ ਧਿਆਨ ਰੱਖਣਾ, ਸਾਰਿਆਂ ਨੂੰ ਛਾਤੀ ਦੇ ਹਿਸਾਬ ਦੇ ਨਾਲ ਨਹੀਂ ਕੱਟਣਾ। ਮੈਂ ਦੁਬਾਰੇ ਫਿਰ ਇੱਕ ਵਾਰੀ ਰਿਪੀਟ ਕਰਦੇ ਹਾਂ ਵੀ ਸਾਰਿਆਂ ਨੂੰ ਆਪਾਂ ਨੇ ਛਾਤੀ ਦੇ ਹਿਸਾਬ ਦੇ ਨਾਲ ਕੱਪੜਾ ਨਹੀਂ ਕੱਟਣਾ। ਕਈ ਬੰਦੇ ਕੱਪੜਾ ਬਹੁਤ ਜ਼ਿਆਦਾ ਖੁੱਲ੍ਹਾ ਪਾਉਂਦੇ ਆ। ਕੱਲ੍ਹ ਮੇਰੇ ਕੋਲ ਦੋ ਕੁੜਤੇ ਵੀ ਇਸ ਤਰ੍ਹਾਂ ਦੇ ਆਏ ਸੀਗੇ, ਉਹ ਨਾਪ ਤੋਂ ਬਹੁਤ ਜ਼ਿਆਦਾ ਖੁੱਲ੍ਹੇ ਸੀਗੇ, ਯਾਨੀ ਕਿ ਛਾਤੀ ਤੋਂ, ਹੈ ਨਾ। ਫਿਰ ਮੇਰੇ ਕੋਲ ਕੋਈ ਉਸ ਟਾਈਮ ਹੈ ਨਹੀਂ ਸੀ ਵੀਡੀਓ ਬਣਾਉਣ ਵਾਲਾ, ਮੈਂ ਉਹਨਾਂ ਦੀ ਵੀਡੀਓ ਨਹੀਂ ਬਣਾ ਸਕਿਆ, ਹੈ ਨਾ। ਉਹ ਤੁਹਾਡੇ ਕੰਮ ਦੀ ਵੀਡੀਓ ਸੀ, ਚਲੋ ਕੋਈ ਗੱਲ ਨਹੀਂ, ਫਿਰ ਆਪਾਂ ਕਿਸੇ ਦਿਨ ਫਿਰ ਦੁਬਾਰੇ ਪਾ ਦਿਆਂਗੇ ਉਹੋ ਜਿਹੇ ਨਾਪ ਦੀ ਵੀਡੀਓ। ਤਾਂ ਕਮੈਂਟ ਜ਼ਰੂਰ ਕਰਿਆ ਕਰੋ ਭੈਣਾਂ ਜਿਹੜੀਆਂ ਕੁੜਤੇ ਪਜਾਮੇ ਸਿੱਖਣ ਦੇ ਚਾਹਵਾਨ ਆ, ਹੈ ਨਾ, ਉਹ ਮੈਨੂੰ ਲਾਜ਼ਮੀ ਕਮੈਂਟ ਕਰਿਆ ਕਰੋ ਵੀ ਹਾਂ ਅਸੀਂ ਬਾਈ ਕੁੜਤੇ ਪਜਾਮੇ ਵੀ ਸਿੱਖਣਾ ਚਾਹੁੰਦੇ ਹਾਂ, ਤਾਂ ਕਿ ਵੱਧ ਤੋਂ ਵੱਧ ਵੀਡੀਓ ਮੈਂ ਕੁੜਤੇ ਪਜਾਮੇ ਦੀ ਪਾ ਦਿਆ ਕਰਾਂ। ਜਦੋਂ ਤੁਸੀਂ ਕਮੈਂਟ ਨਹੀਂ ਕਰਦੇ ਫਿਰ ਮੈਨੂੰ ਐਂ ਹੁੰਦਾ ਵੀ ਭੈਣਾਂ ਇਕੱਲਾ ਲੇਡੀ ਸੂਟ ਸਿੱਖਣ ਦੀ ਚਾਹਵਾਨ ਆ, ਕੁੜਤੇ ਪਜਾਮੇ ਨਹੀਂ ਸਿੱਖਣਾ ਚਾਹੁੰਦੀਆਂ। ਤਾਂ ਕਰਕੇ ਮੈਂ ਕਹਿਣਾ ਉਹਨਾਂ ਵੀ ਕਮੈਂਟ ਜ਼ਰੂਰ ਕਰਿਆ ਕਰੋ। ਜਿਹੜੀਆਂ ਭੈਣਾਂ ਨੂੰ ਕਮੈਂਟ ਨਹੀਂ ਕਰਨਾ ਆਉਂਦਾ ਉਹ WhatsApp 'ਤੇ ਬੋਲ ਕੇ ਭੇਜ ਦਿਆ ਕਰੋ। ਨੰਬਰ ਆਪਾਂ ਇਹਨਾਂ ਦੇ ਲਾਜ਼ਮੀ ਲਿਖਾਂਗੇ ਲਿਖਾਂਗੇ ਵੀ ਪਰਚੀ ਦੇ ਉੱਪਰ। ਇਸ ਤਰ੍ਹਾਂ ਦੀ ਟੇਪ ਜਿਹੜੀਆਂ ਭੈਣਾਂ ਜਾਂ ਭਰਾ ਕੰਮ ਕਰਦੇ ਆ ਜ਼ਿਆਦਾ, ਤਾਂ ਨਾਮ ਵਗੈਰਾ ਵੀ ਲਿਖਦੇ ਆ, ਉਹਨਾਂ ਕੋਲ ਡਾਇਰੀ ਨਹੀਂ ਹਜੇ, ਹੈ ਨਾ, ਤਾਂ ਪਰਚੀ ਦੀ ਨਾਂ ਲਿਖਿਆ ਕਰੋ। ਕੱਪੜੇ ਦੇ ਉੱਪਰ ਆਪਣੇ ਨਾਮ ਵਗੈਰਾ ਨਹੀਂ ਲਿਖਣਾ। ਪੰਦਰਾਂ ਸੌ ਚੌਂਹਠ ਨੰਬਰ ਆਪਾਂ ਇੱਥੇ ਲਿਖਾਂਗੇ ਪੰਦਰਾਂ ਸੌ ਚੌਂਹਠ। ਆਹ ਜਿੱਥੇ ਆਪਣੀ ਚਿੜੀ ਬਣੂ ਨਾ, ਉੱਥੇ ਅੰਦਰਲੇ ਪਾਸੇ ਪੁੱਠੇ ਪਾਸੇ ਲਿਖਾਂਗੇ ਆਪਾਂ ਨਾਲਾ। ਇੱਥੇ ਲਿਖਾਂਗੇ ਆਪਾਂ ਤਰਪਾਈ ਪੁੱਠੇ ਪਾਸੇ। ਇਹ ਆ ਤਰਪਾਈ ਕਿੰਨੀ ਆ? ਸਾਢੇ ਤਰਤਾਲੀ। ਹਰ ਇੱਕ ਚੀਜ਼ ਇਕੱਲੀ ਇਕੱਲੀ ਚੀਜ਼ ਮਿਣ ਕੇ ਰੱਖਿਆ ਕਰੋ, ਅੰਦਾਜ਼ਾ ਨਹੀਂ ਮਾਰਨਾ ਕਿਸੇ ਵੀ ਭੈਣ ਨੇ ਜਾਂ ਭਰਾ ਨੇ। ਇਹ ਨਹੀਂ ਹੈ ਵੀ ਅੰਦਾਜ਼ੇ ਨਾਲ ਦੋ ਢਾਈ ਇੰਚ ਦੇ ਵਿੱਚ ਮੋੜ ਦੇਣਾ, ਫਿਰ ਉਹ ਚੀਜ਼ ਦੀ ਦਿੱਕਤ ਆਉਂਦੀ ਆ ਪੂਰੀ। ਜਿੰਨਾ ਆਪਾਂ ਨੂੰ ਚਾਹੀਦਾ ਨਾ ਘੈਂਟ ਲੁੱਕ ਕੁੜਤੇ ਦੀ, ਉਹ ਆਉਂਦੀ ਨਹੀਂ ਗੀ ਪੂਰੀ, ਹੈ ਨਾ। ਜਾਂ ਤਾਂ ਥੱਲੇ ਵਲ ਪਈ ਜਾਂਦਾ ਕੁੜਤੇ ਪਜਾਮੇ ਦੇ, ਅਤੇ ਜਾਂ ਫਿਰ ਕੀ ਹੁੰਦਾ ਉੱਚਾ ਹੋ ਜਾਂਦਾ। ਤਾਂ ਕਰਕੇ ਆਪਾਂ ਨੂੰ ਇੱਕ ਮਿੰਟ ਹੀ ਲੱਗਦਾ, ਮਿਣ ਕੇ ਜ਼ਰੂਰ ਰੱਖਿਆ ਕਰੋ। ਬਾਂਹ ਆਪਾਂ ਦੇਖਾਂਗੇ ਵੀ ਇਹਦੀ ਮੁਕਸਰੀ ਨਿਕਲਦੀ ਹੋਈ ਤਾਂ ਫਿਰ ਆਪਾਂ ਮੁਕਸਰੀ ਕੱਟਾਂਗੇ, ਹੈ ਨਾ। ਸਾਢੇ ਦਸ ਲੰਬਾਈ ਆ, ਆਪਾਂ ਨੂੰ ਚਾਹੀਦਾ ਸਾਢੇ ਚੌਦਾਂ। ਆ ਲਓ, ਆਪਣੇ ਕੋਲ ਕੱਪੜਾ ਕਿੰਨਾ? ਸੋਲਾਂ। ਹੁਣ ਆਪਣੇ ਕੋਲ ਵਾਧੂ ਕੱਪੜਾ, ਪੂਰੀ ਵਧੀਆ ਬਾਂਹ ਕੱਟੀ ਜਾਊਗੀ ਮੁਕਸਰੀ। ਛਾਤੀ ਕਿੰਨੀ ਇਹਨਾਂ ਦੀ? ਅਠੱਤੀ ਇੰਚ। ਅਠੱਤੀ ਦਾ ਕਿੰਨਾ ਹੋ ਗਿਆ? ਉੱਨੀ। ਉੱਨੀ ਦੇ ਵਿੱਚ ਆਪਾਂ ਨੇ ਦੋ ਇੰਚ ਪਾਉਣੇ ਆ, ਦੋ ਇੰਚ ਪਾ ਕੇ ਕਿੰਨਾ ਹੋ ਜੂ? ਸਾਢੇ ਦਸ, ਯਾਨੀ ਕਿ ਇੱਕੀ। ਆ ਲਓ, ਤੁਹਾਡਾ ਇੱਕੀ ਬਣ ਗਿਆ ਸਹੀ ਬਿਲਕੁਲ। ਹੁਣ ਆਪਾਂ ਇਹਨੂੰ ਕਰੀਬ ਬਣਾ ਲਾਂਗੇ ਜੀ ਇਸ ਤਰ੍ਹਾਂ, ਠੀਕ ਆ। ਹਾਂ, ਹੁਣ ਆਪਾਂ ਬਾਂਹ ਕੱਟਾਂਗੇ। ਬਾਂਹ ਦੀ ਜਿਹੜੀ ਢਲਾਣ ਦੇਣੀ ਆਪਾਂ ਉਹ ਦੇਣੀ ਚਾਰ ਇੰਚ। ਇੱਥੋਂ ਆਪਣੇ ਚਾਰ ਇੰਚ ਢਲਾਣ ਦੇਤੀ। ਇੱਥੋਂ ਲੰਬਾਈ ਰੱਖਾਂਗੇ ਬਾਂਹ ਦੀ ਕਿੰਨੀ ਆ? ਸਾਢੇ ਦਸ, ਆਪਾਂ ਰੱਖਾਂਗੇ ਗਿਆਰਾਂ ਪੁਆਇੰਟ ਇੱਕ। ਕਈ ਵਾਰੀ ਮਾੜਾ ਮੋਟਾ ਦਬਾਅ ਦੇ ਵਿੱਚ ਵੱਧ ਘੱਟ ਆ ਜਾਂਦਾ। ਇੱਥੋਂ ਸਿੱਧਾ ਨਿਸ਼ਾਨ ਲਾਵਾਂਗੇ ਆਪਾਂ। ਆਹ ਇੱਥੋਂ ਡੇਢ ਇੰਚ ਹੋ ਗਿਆ ਤੁਹਾਡਾ।
ਇੱਥੋਂ ਮੈਂ ਇਹਦੀ ਦੇਊਂਗਾ ਸ਼ੇਪ ਸੋਲਾਂ ਬਣਾ ਦੋ ਮਿੰਟ। ਇਹ ਆ ਲਓ, ਇਸ ਤਰ੍ਹਾਂ ਆਪਾਂ ਇਹਦੀ ਸ਼ੇਪ ਦੇ ਦਾਂਗੇ।
ਮਾੜਾ ਜਿਹਾ ਕੰਮ ਕਰੀ ਜਾਂਦੀ ਆ।
ਇਹ ਆ ਲਓ, ਇੱਥੋਂ ਆਪਾਂ ਨੇ ਇਹਦੀ
ਪੰਜ ਕੁ ਮਿੰਟ ਰੁਕ ਕੇ ਗੱਲ ਕਰਾਂਗੇ।
ਇਹ ਆ ਲਓ, ਠੀਕ ਆ। ਇੱਥੇ ਆਪਾਂ ਨੇ ਇਹਦੀ ਸ਼ੇਪ ਦੇ ਦਿੱਤੀ। ਇਧਰੋਂ ਉੱਪਰਲੇ ਪਾਸੋਂ ਆਪਾਂ ਇਹਦੀ ਇਸ ਤਰ੍ਹਾਂ ਸ਼ੇਪ ਦੇਵਾਂਗੇ, ਇਸ ਤਰ੍ਹਾਂ। ਆਹ ਹੋ ਗਿਆ ਹੁਣ ਆਪਣਾ ਜਿੰਨਾ ਆਪਾਂ ਨੇ ਤਿਆਰ ਰੱਖਣਾ ਇਸ ਤਰ੍ਹਾਂ। ਬਾਂਹ ਦੀ ਲੰਬਾਈ ਕਿੰਨੀ ਹੈ? ਸਾਢੇ ਦਸ। ਆਪਾਂ ਕਿੰਨੀ ਲਾਵਾਂਗੇ? ਗਿਆਰਾਂ, ਸਵਾ ਗਿਆਰਾਂ। ਪੂਰਾ ਵੱਧ ਹੀ ਮੈਂ ਰੱਖੀ ਨੀਵੀਂ, ਕਿਉਂਕਿ ਸਿਆਣੇ ਬੰਦੇ ਨਾ ਬਾਂਹ ਬਾਹਲੀ ਲੰਡੀ ਜਿਹੀ ਨਹੀਂ ਪਾਉਂਦੀ। ਇਹ ਚੀਜ਼ ਦਾ ਧਿਆਨ ਰੱਖਿਆ ਕਰੋ ਵੀ ਜਿਵੇਂ ਉਮਰ ਦੇ ਹਿਸਾਬ ਦੇ ਨਾਲ ਹੀ ਬਾਂਹ ਰੱਖਣੀ ਹੁੰਦੀ। ਇਹ ਨਹੀਂ ਹੈ ਵੀ ਆਪਾਂ ਸਾਰਿਆਂ ਦੇ ਅੱਠ ਨੌ ਇੰਚ ਰੱਖ ਦੇਣੀ ਆ। ਮੁੰਡਿਆਂ ਦੇ ਅੱਠ ਨੌ ਇੰਚ ਚੱਲ ਜਾਂਦੀ, ਸਿਆਣੇ ਬੰਦੇ ਦੇ ਨਹੀਂ ਚੱਲਦੀ, ਹੈ ਨਾ। ਸਿਆਣੇ ਬੰਦੇ ਦੀ ਬਾਂਹ ਥੋੜ੍ਹੀ ਆਪਾਂ ਵੱਡੀ ਰੱਖਣੀ ਹੁੰਦੀ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਿਆ ਕਰੋ ਜਦੋਂ ਆਪਾਂ ਅੱਧੀ ਬਾਂਹ ਰੱਖਣੀ ਹੁੰਦੀ ਆ। ਆਹ ਆਪਾਂ ਟੱਕ ਲਾਵਾਂਗੇ ਤਿਆਰੀ ਦਾ, ਇੱਥੇ ਆਪਣੀ ਬਾਂਹ ਤਿਆਰ ਰਹਿ ਜੂਗੀ। ਹੁਣ ਆਪਾਂ ਦੋ ਪੱਲਿਆਂ ਤੇ ਨਿਸ਼ਾਨ ਲਾਵਾਂਗੇ ਇੱਥੋਂ ਐਵੇਂ, ਠੀਕ ਆ। ਦੋ ਪੱਲਿਆਂ ਦੇ ਆਪਾਂ ਨੇ ਸ਼ੇਪ ਦੇਤੀ, ਇੱਥੇ ਟੱਕ, ਫਿਰ ਆਹ ਹੋ ਗਿਆ ਆਪਣਾ ਇੱਕ ਇੱਥੇ ਟੱਕ। ਮੂਹਰੀ ਕਿੰਨੀ ਹੈ ਬਾਂਹ ਦੀ? ਸਾਢੇ ਤੇਰਾਂ। ਇਹ ਆ ਲਓ, ਇੱਥੇ ਮੈਂ ਲਿਖਤਾ ਸਾਢੇ ਤੇਰਾਂ, ਹਨਾ। ਹੁਣ ਆਪਾਂ ਕੱਟਾਂਗੇ ਤੀਰਾ। ਤੀਰਾ ਆਪਣਾ ਹੈਗਾ ਉੱਨੀ ਇੰਚ। ਆਪਾਂ ਪੀਸ ਕਿੰਨੇ ਲਾਵਾਂਗੇ? ਇੱਕੀ ਦਾ। ਦੋ ਇੰਚ ਵੱਧ ਲਾਉਣੇ ਹੁੰਦੇ ਨਾ ਪੀਸ। ਲਾਜ਼ਮੀ ਭੈਣਾਂ ਇਹ ਗੱਲ ਨੂੰ ਧਿਆਨ ਦੇ ਵਿੱਚ ਰੱਖਿਆ ਕਰੋ, ਜਦੋਂ ਵੀ ਸੂਟ ਕੱਟਣਾ ਕਿਸੇ ਭੈਣ ਨੇ, ਭਾਵੇਂ ਇੱਕ ਵਾਰੀ ਮੇਰੀ ਵੀਡੀਓ ਬੈਕ ਕਰ ਕਰ ਦੇਖ ਲਿਆ ਕਰੋ ਵੀ ਗਲਤ ਨਾ ਕੱਟਿਆ ਜਾਵੇ, ਹਨਾ। ਕਾਹਲ ਨਾ ਕਰਿਆ ਕਰੋ ਸੂਟ ਕੱਟਣ ਲੱਗੇ। ਯਾਨੀ ਮੱਲੋ ਮੱਲੀ ਅੱਧਾ ਪੌਣਾ ਘੰਟਾ ਤਾਂ ਮੈਨੂੰ ਵੀ ਲੱਗ ਜਾਂਦਾ ਹਨਾ ਸੂਟ ਕੱਟਣ ਤੇ, ਕਿਉਂਕਿ ਜੇ ਆਪਾਂ ਚਾਹੁੰਦੇ ਹਾਂ ਵੀ ਕੰਮ ਸਾਫ਼ ਤੇ ਫਿਟਿੰਗ ਵਧੀਆ ਆਵੇ ਹਨਾ, ਕਾਹਲੀ ਨਹੀਂ ਕਰਨੀ, ਫਿਰ ਤੁਸੀਂ ਸ਼ੌਂਕ ਨਾਲ ਹੀ ਕੱਟਿਆ ਕਰੋ। ਇੱਕ ਇੱਕ ਚੀਜ਼ ਨੂੰ ਚਾਰ ਚਾਰ ਵਾਰੀ ਮਿਣ ਕੇ ਫਿਰ ਕਰਿਆ ਕਰੋ। ਤੀਰਾ ਕਿੰਨਾ? ਉੱਨੀ। ਆਪਾਂ ਲਾਵਾਂਗੇ ਇੱਕੀ। ਇੱਕੀ ਦਾ ਪੀਸ ਆਪਾਂ ਨੇ ਤਿਆਰ ਕਰਕੇ ਰੱਖਣਾ ਇੱਥੋਂ ਸਾਢੇ ਦਸ ਦਾ। ਆਹ ਲਓ, ਆਹ ਹੋ ਗਿਆ ਸਾਢੇ ਦਸ। ਹੁਣ ਆਪਾਂ ਇੱਥੇ ਪ੍ਰੈਸ ਮਾਰਾਂਗੇ। ਲਓ ਜੀ, ਇੱਥੋਂ ਆਪਾਂ ਰੱਖਣਾ ਕਿੰਨਾ? ਉੱਨੀ ਤੇ ਵੀਹ। ਸਾਈਡ ਤੋਂ ਕਿੰਨਾ ਰੱਖਣਾ ਆਪਾਂ ਨੇ? ਚਾਰ ਇੰਚ। ਇੱਥੋਂ ਕਿੰਨਾ ਰੱਖਣਾ ਆਪਾਂ ਨੇ? ਪੰਜ ਇੰਚ। ਇੱਧਰੋਂ ਕਿੰਨਾ ਰੱਖਣਾ ਆਪਾਂ ਨੇ? ਢਾਈ ਪੁਆਇੰਟ ਇੱਕ। ਸਾਰੀਆਂ ਚੀਜ਼ਾਂ ਯਾਦ ਰੱਖਿਆ ਕਰੋ। ਕਾਲਰ ਦਾ ਛੇਵਾਂ ਹਿੱਸਾ ਹੁੰਦਾ ਜਿਹੜਾ ਆਪਾਂ ਨੇ ਗਲਾ ਰੱਖਣਾ ਹੁੰਦਾ, ਪਰ ਮਾੜਾ ਛੋਟਾ ਰੱਖਿਆ ਕਰੋ ਤਾਂ ਕਿ ਬਾਅਦ 'ਚ ਛਾਂਟ ਪੈ ਜਾਂਦੀ ਹੈ। ਜੇ ਪਹਿਲਾਂ ਹੀ ਆਪਾਂ ਗਲਾ ਵੱਡਾ ਕੱਟਤਾ ਪਰ ਇੱਥੇ ਵਾਲ ਪੈਣਗੇ ਮੂਹਰੇ, ਉਹ ਬਹੁਤ ਭੈੜੇ ਲੱਗਦੇ ਆ। ਤਾਂ ਕਰਕੇ ਮੈਂ ਕਹਿੰਦਾ ਮੋਢਾ ਵੀ ਛੋਟਾ ਰੱਖਿਆ ਕਰੋ ਤੇ ਬਾਂਹ ਨੂੰ ਢਿੱਲੀ ਛੱਡ ਕੇ ਚੜਾਇਆ ਕਰੋ। ਕੁੜਤੇ ਵਾਲਾ ਕੱਪੜਾ ਖਿੱਚ ਕੇ ਰੱਖਿਆ ਕਰੋ, ਬਾਂਹ ਨੂੰ ਥੋੜ੍ਹੀ ਥੋੜ੍ਹੀ ਢਿੱਲੀ ਰੱਖ ਕੇ ਚੜਾਇਆ ਕਰੋ, ਫਿਰ ਸਫਾਈ ਆਉਂਦੀ ਹੈ ਬਾਹਾਂ ਦੇ ਵਿੱਚ, ਹਨਾ। ਹਾਂ, ਬਾਕੀ ਜੇ ਕੋਈ ਭੈਣ ਤੁਹਾਡੇ ਤੋਂ ਕੋਈ ਕੰਮ ਸਿੱਖਣ ਆਉਂਦੀ ਆ, ਉਹਨੂੰ ਅੱਗੇ ਜ਼ਰੂਰ ਸਿਖਾਇਆ ਕਰੋ। ਇਸ ਚੀਜ਼ ਦਾ ਬਹੁਤ ਵੱਡਾ ਪੁੰਨ ਆ, ਹਨਾ। ਕਿਸੇ ਤੋਂ ਕੋਈ ਚੀਜ਼ ਲੁਕਾ ਛੁਪਾ ਕੇ ਨਾ ਰੱਖਿਆ ਕਰੋ। ਚਲੋ ਮੈਂ ਇਹਦੀ ਗੋਲਾਈ ਦੇਤੀ। ਇੱਕ ਟਾਕਾ ਆਪਾਂ ਸੈਂਟਰ ਚ ਲਾਵਾਂਗੇ। ਤੀਰੇ ਨੂੰ ਆਪਾਂ ਡੇਢ ਸੂਤ ਚੱਕਾਂਗੇ ਸਾਈਡ ਤੋਂ, ਇਹ ਇੱਥੋਂ।
ਹਾਂ, ਇੱਕ ਲੜ ਚੱਕਿਆ ਆਪਾਂ ਨੇ, ਇੱਥੇ ਆਪਾਂ ਲਿਖਾਂਗੇ ਨੰਬਰ ਇਹਦਾ ਕਿੰਨਾ ਗਾ, ਹਨਾ। ਨੰਬਰ ਇਹਨਾਂ ਦਾ ਹੈਗਾ ਪੰਦਰਾਂ ਸੌ ਚੌਂਹਠ ਨੰਬਰ ਹੈਗਾ। ਆਹ ਆਪਾਂ ਟੇਪ ਕੱਟ ਕੇ ਇੱਥੋਂ ਪੂਰੀ ਸਫਾਈ ਦੇ ਨਾਲ ਇੱਥੇ ਲਾਵਾਂਗੇ। ਜੇ ਕੋਈ ਟੇਲਰ ਮਾਸਟਰ ਮੇਰੀ ਵੀਡੀਓ ਦੇਖਦਾ, ਮੈਂ ਹਰ ਰੋਜ਼ ਕਹਿਣਾ ਹੁੰਦਾ, ਕਿਉਂਕਿ ਮੈਨੂੰ ਇਹ ਹੁੰਦਾ ਵੀ ਜਿਹੜੇ ਬੰਦੇ ਮੇਰੇ ਨਾਲ ਜੁੜੇ ਉਹਨਾਂ ਕੁਛ ਨਾ ਕੁਛ ਪੂਰਾ ਵਧੀਆ ਘੈਂਟ ਬਣੇ। ਇੱਥੇ ਲੇਬਲ ਲਾਇਆ ਕਰੋ, ਠੀਕ ਆ। ਲੇਬਲ ਬਹੁਤ ਸਸਤੇ ਹੁੰਦੇ ਹੈਗੇ, ਇਕੱਠੇ ਛਪਵਾ ਲਿਆ ਕਰੋ ਇੱਕ ਵਾਰੀ, ਫਿਰ ਦੋ ਤਿੰਨ ਸਾਲ ਲੋੜ ਨਹੀਂ। ਹੁਣ ਆਪਾਂ ਤੀਰਾ ਲਾਜ਼ਮੀ ਚੈੱਕ ਕਰਾਂਗੇ। ਮੈਂ ਤੁਹਾਨੂੰ ਹਰ ਇੱਕ ਵਾਰੀ ਕਹਿਣਾ ਹੁੰਦਾ ਵੀ ਤੀਰਾ ਆਪਾਂ ਕੱਟ ਕੇ ਸਿੱਟਣਾ ਨੀਗਾ, ਚੈੱਕ ਕਰਾਂਗੇ ਆਪਾਂ ਵੀ ਤੀਰਾ ਆਪਣਾ ਜਿਹੜਾ ਪਰਫੈਕਟ ਆ ਰਿਹਾ, ਉਹਦੇ ਨਾਲ ਬਿਲਕੁਲ ਓਕੇ ਆ ਰਿਹਾ। ਲਓ ਜੀ, ਇਹ ਆ ਇੱਥੋਂ ਐਂ ਵਿਛਾ ਲੈਣਾ ਇਹਨੂੰ ਚੰਗੀ ਤਰ੍ਹਾਂ। ਆਹ ਖੋਲ੍ਹ ਲਿਆ ਮੈਨੂੰ, ਇਹ ਇਸ ਤਰ੍ਹਾਂ, ਹਾਂ ਠੀਕ ਆ। ਹੁਣ ਆਪਾਂ ਆਹ ਤੀਰੇ ਨੂੰ ਇਹਦੇ ਉੱਪਰ ਧਰ ਕੇ ਦੇਖਣਾ, ਜਿੰਨਾ ਆਪਾਂ ਸਿਉਣ ਦੇ ਵਿੱਚ ਦਬਾਅ ਨਾ ਉਹਦੇ ਨਾਲ ਉਵੇਂ ਆਹ ਉਧਰੋਂ ਇਸ ਤਰ੍ਹਾਂ ਇਹਨੂੰ ਆਪਾਂ ਬੰਦ ਕਰ ਲਿਆ ਉਵੇਂ। ਇਹ ਆ ਹੁਣ ਮੈਨੂੰ ਮੋੜ ਕੇ ਦੇਖੂੰਗਾ ਵੀ ਬਿਲਕੁਲ ਸੈੱਟ ਆ ਰਿਹਾ ਨਾ। ਹਾਂ, ਬਿਲਕੁਲ ਓਕੇ ਰਿਪੋਰਟ ਆ, ਭੋਰਾ ਵੀ ਫਰਕ ਨਹੀਂ, ਤੁਹਾਡੇ ਸਾਹਮਣੇ ਆ ਚੀਜ਼, ਠੀਕ ਆ। ਫਿਰ ਵੀ ਕਿਸੇ ਚੀਜ਼ ਦੀ ਨਾ ਸਮਝ ਲੱਗੀ, ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਕਮੈਂਟ ਕਰਨਾ, ਸੰਗਣਾ ਨਹੀਂ। ਤੁਸੀਂ ਮੇਰੀਆਂ ਆਪਦੀਆਂ ਭੈਣੋ, ਤੇ ਜਿਹੜੀਆਂ ਭੈਣਾਂ ਨੂੰ ਨਹੀਂ ਕਮੈਂਟ ਕਰਨਾ ਆਉਂਦਾ, ਉਹ WhatsApp 'ਤੇ ਬੋਲ ਕੇ ਭੇਜਿਆ ਕਰੋ ਵੀ ਬਾਈ ਸਾਡਾ ਜਿਹੜਾ ਨੰਬਰ ਆ ਉਹ ਐਡ ਕਰ ਲਓ, ਆਹ ਚੀਜ਼ ਤੁਹਾਨੂੰ ਸਮਝ ਨਹੀਂ ਆਈ, ਇਹਨੂੰ ਤੁਸੀਂ ਦੁਬਾਰੇ ਬਰੀਕੀ ਨਾਲ ਸਮਝਾਓ, ਹੈ ਨਾ। ਤੇ ਜਿਹੜੀਆਂ ਭੈਣਾਂ ਨੂੰ ਪਲਾਜੋ ਵਗੈਰਾ ਦਾ ਨਾਪ ਨਹੀਂ ਲੈਣਾ ਆਉਂਦਾ ਜਾਂ ਝੋਲੀ ਰੱਖਣ 'ਚ ਦਿੱਕਤ ਆਉਂਦੀ, ਉਹ ਵੀ ਮੈਨੂੰ ਪਰਸਨਲ ਫੋਨ ਕਰ ਸਕਦੇ ਹੋ, ਠੀਕ ਆ। ਸ਼ਾਮ ਨੂੰ ਅੱਠ ਵਜੇ ਤੋਂ ਬਾਅਦ ਫੋਨ ਕਰਕੇ ਚੰਗੀ ਤਰ੍ਹਾਂ ਸਮਝ ਲਿਆ ਕਰੋ, ਅੱਗੇ ਸਮਝਿਆ ਵੀ ਕਰੋ ਤੇ ਦੂਜੀਆਂ ਭੈਣਾਂ ਨੂੰ ਸਮਝਾਇਆ ਵੀ ਕਰੋ ਵੀ ਆਹ ਚੀਜ਼ ਆਪਾਂ ਐਂ ਕਰ ਸਕਦੇ ਹਾਂ। ਬਾਕੀ ਜੇ ਕਿਸੇ ਭੈਣ ਕੋਲੇ ਜਾਂ ਭਰਾ ਕੋਲੇ ਕੋਈ ਵਧੀਆ ਸੁਝਾਅ ਹੁੰਦਾ, ਉਹ ਵੀ ਨਾਲ ਨਾਲ ਦਿਆ ਕਰੋ, ਹੈ ਨਾ। ਤੇ ਮਿਲਦੇ ਹਾਂ ਜਲਦੀ ਕਿਸੇ ਹੋਰ ਵੀਡੀਓ ਵਿੱਚ, ਤਦ ਤੱਕ ਦਿਓ ਇਜਾਜ਼ਤ ਜੀ, ਧੰਨਵਾਦ।